ਕੋਣ ਸਿਧਾਨ ਕਾਲ ਯੁੱਗ ਦੇ ਲੱਛਣ ਪੁੱਛੇ ਹੈ ਤਾਂ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਫਰਮਾਉਂਦੇ ਹਨ ਗੌੜੀ ਮਹੱਲਾ ਪਹਿਲਾ ਗੁਰਪ੍ਰਸਾਦੀ ਬੂਝਲੇ ਸਦੇ ਸਾਹੂ ਕਹਿੰਦੇ ਭਾਈ ਗੁਰਾਂ ਦੀ ਕਿਰਪਾ ਕਰਕੇ ਇਸ ਗੱਲ ਨੂੰ ਬੂਝ ਲਵੇ ਸਮਝ ਲਵੇ ਤਾਂ ਹੋਏ ਨਵੇਂ ਰਾਣੇ ਨਾ ਹੋਣੇ ਜਦ ਦੁਨੀਆ ਇਹੀ ਜੀ ਹੈ ਇਹਨਾਂ ਦੇ ਚਾਲ ਚੱਲਣ ਜਿਹੜੇ ਹੈ ਚੰਗੇ ਨੂੰ ਮੰਦਾ ਹੀ ਕਹਿੰਦੇ ਐ ਮੰਦੇ ਨੂੰ ਚੰਗਾ ਕਹਿੰਦੇ ਐ ਇਹ ਸੁਭਾਅ ਹੈ ਦੁਨੀਆ ਦਾ ਤਾਂ ਗੁਰੂ ਸਾਹਿਬ ਦੀ ਕਿਰਪਾ ਕਰਕੇ ਸਮਝ ਲਓ ਤਾਂ ਨਿਵੇੜਾ ਹੋ ਜੇਗਾ ਜੁਨਾਂ ਵਿੱਚੋਂ ਘਰ ਘਰ ਨਾਮ ਨਰਿੰਜਨ ਉਹ ਸਾਰਿਆਂ ਘਰਾਂ ਨੂੰ ਘੜ ਲਵਾਜੋ ਪਰਮੇਸ਼ਰ ਉਹ ਨਰਿੰਜਨ ਦਾ ਨਾਮ ਘਰ ਘਰ ਸਾਰੇ ਸ਼ਾਸਤਰਾਂ ਸ਼ਾਸਤਰਾਂ ਵਾਲਿਆਂ ਚ ਸਭ ਸ਼ਾਸਤਰ ਉਹਦੇ ਨਾਮ ਦੀ ਮਹਿਮਾ ਹੀ ਕਹਿੰਦੇ ਹਨ ਅਤੇ ਘਰਾਂ ਘਰਾਂ ਸਰੀਰਾਂ ਸਰੀਰਾਂ ਵਿੱਚ ਪਰਮੇਸ਼ਰ ਦੇ ਨਾਮ ਦਾ ਨਰਿੰਜਨ ਦਾ ਨਾਮ ਸਾਰੇ ਜਪਦੇ ਹਨ ਸਾਰੇਆਂ ਦੇ ਘਰਾਂ ਨੂੰ ਘੜਨ ਵਾਲਾ ਜੋ ਬ੍ਰਹਮਾ ਹੈ ਉਹ ਵੀ ਨਿਰੰਝਨ ਦੇ ਨਾਮ ਦਾ ਜਾਪ ਕਰਦਾ ਹੈ ਅਦੇ ਘਰ ਘਰ ਨਾਮ ਨਿਰੰਝਨ ਘਰ શરીર ਤ੍ਰਿਵਿੰਦ ਘਰ ਸੂਖਮ ਦੇ ਸੂਖਮ ਦੇ ਕਾਰਨ ਦੇ ਕਾਰਨ ਦੇ ਆਦਿਕਾਂ ਦੇ ਅੰਦਰ ਵੀ ਘੜਨ ਵਾਲਾ ਜਿਹਨਾਂ ਦੇ ਹਾਨੂ ਹੈ ਉਹ ਨਿਰੰਝਨ ਹੈ ਉਹਦਾ ਨਾਮ ਸਤਿਪਰਮੇਸ਼ਵਰੀ ਹੈ ਉਹ ठाकुर मीरा ਉਹ ਸਾਡਾ ਠਾਕੁਰ ਸਵਾਮੀ ਹੈ ਇਹ ਭਾਈ ਉਸ ਨੂੰ ਆਪਣਾ ਸਵਾਮੀ ਜਾਨੋ ਬੇਨਗੁਰ ਸਾਉ ਦਾ ਨਾ ਚੂਤੀਏ ਬਿਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਤੋਂ ਮੁਕਤ ਨਹੀਂ ਹੁੰਦਾ ਛੁਟਕਾਰਾ ਨਹੀਂ ਪਾ ਸਕੀਦਾ ਦੇਖੋ ਵਿਚਾਰਾ ਕੀ ਵਿਚਾਰ ਤੋਂ ਦੇਖੋ ਨਿਰਣਾ ਕਰਕੇ ਦੇਖ ਲਓ ਕਿ ਸ਼ੰਕਾ ਤੁਨੂੰ ਦੇਖ ਆਸਰ ਪਾ ਲਓ ਜੇ ਲੱਖ ਕਰਮ ਕਮਾਵਹੀ ਆਪ ਹੀ ਮਹਾਰਾਜ ਜੀ ਸਾਨੂੰ ਨਿਸ਼ਚੈ ਤੁਹਾਡੇ ਤੇ ਸਭ ਕਹਿਣ ਲੱਗੇ ਮਹਾਰਾਜ ਕਹਿੰਦੇ ਜੀ ਸਿੱਧੂ ਸੁਣ ਜੀ ਵਿਚਾਰ ਤੂੰ ਸਾਡੇ ਤੋਂ ਨਿਸ਼ਚੈ ਰੋਦੇ ਸੁਣੋ ਜੇ ਲੱਖਾਂ ਆਦਮੀ ਜਨਮ ਧਾਰ ਕੇ ਲੱਖਾਂ ਕਰਮਾਂ ਨੂੰ ਕਮਾ ਲਵੇ ਬੇਨ ਗੁਰ ਅੰਧਿਆਰਾ ਜੀਰੂ ਸਾਹਿਬ ਵਰਗੇ ਦਾ ਗਿਆਨ ਦਾ ਧੇਰਾ ਬਣਿਆ ਹੀ ਰਹਿੰਦਾ ਉਹ ਵਰੰਦਾ ਪੜਦਾ ਨਹੀਂ ਚੱਕਿਆ ਜਾਂਦਾ ਜੀਵ ਦਾ ਰਹਾਉ ਅੰधे ਅਕਲੀ ਬਾਹਰੇ ਗਿਆਨੀ ਲੋਕ ਹੈ ਅਕਲ ਤੋਂ ਬਾਹਰ ਹਾਂ ਪਰਮਾਰਥ ਵਾਲੀ ਅਕਲ ਇਹਨਾਂ ਦੇ ਹੈ ਨਹੀਂ ਅੰਦਰ ਮਨੁਬੁੱਧ ਰੂਪੀ ਨੇਤਰਾ ਚ ਭਰਮ ਰੂਪੀ ਕੋਲੇ ਪਏ ਹੋਏ ਆ। ਕਿਆ ਤੈਨ ਸਿਉ ਕਹੀਐ? ਉਹਨਾਂ ਬੁੱਧਾਂ ਦੇ ਕਾਈ ਕਹਿਣਾ ਕੀ ਐ? ਉਹਨਾਂ ਦੇ ਚੁੱਪ ਚਾ ਕੇ ਲਈ ਚੰਗਾ ਹੈ। ਬਿਨ ਗੁਰ ਪੰਥ ਨਾ ਸੂਝੈ। ਬਿਨ ਗੁਰੂ ਸਾਹਿਬ ਤੋਂ ਭਗਤੀ ਸਹਿਤ ਪਰਮਾਰਥ ਦਾ ਗਿਆਨ ਦਾ ਰਸਤਾ ਨਹੀਂ ਕਿਸੇ ਹੰਦ ਸੱਜਦਾ। ਕਿਤ ਬਿਦ ਨਰਬਹੀਐ। ਕਿਸੇ ਨੂੰ ਮਿਵਾ ਕਰਨਗੇ ਜੀਉ। ਤੋ ਇਸ ਪ੍ਰਕਾਰ ਮੁਕਤ ਕਿਵੇਂ ਹੋਣਗੇ ਮੁਕਤ ਹੋਣੂ ਕੋ ਫਿਰ ਤੋੜ ਕਿਵੇਂ ਉਚਣਗੇ ਖੋਟੇ ਕਾ ਖੋਟੇ ਕਾ ਖਰਾ ਕਹ ਜਿਵੇਂ ਲਖਣ ਸੁਣੋ ਭਾਈ ਜਿਹੜੇ ਖੋਟੇ ਆਦਮੀ ਨੇ ਧਰਮ ਤੋਂ ਹੀ ਨੇ ਜਿਨ੍ਹਾਂ ਦਾ ਕੋਈ ਧਰਮ ਨਹੀਂ ਲਾ ਮਜ਼ਬਕ ਹੁੰਦੇ ਆ ਉਹਨੂੰ ਕਹਿੰਦੇ ਬੜਾ ਖਰਾ ਆਦਮੀ ਹੈ ਸਾਡਾ ਕੋਈ ਧਰਮ ਨਹੀਂ ਜਿਹੜਾ ਇਉਂ ਕਹੇ ਕਿ ਅਸੀਂ ਤਾਂ ਸਾਰਿਆਂ ਚ ਹੀ ਰਲੇ ਮਿਲੇ ਆ ਕੀ ਮਾਰਨ ਕੇ ਬੇਦੀਨਾਂ ਕੀ ਦੋਸਤੀ ਬੇਦੀਨਾਂ ਦਾ ਖਾਣ ਬਕਰਮਿਆਂ ਨਾਲ ਦੋਸਤੀ ਕਰਵੇ ਬਕਰਮਿਆਂ ਨਾਲ ਖਾਣਾ ਖਾਣੇ ਸਿੱਖੀ ਸਾਰ ਮੈਂ ਜਾਣ ਨਹੀਂ ਸਦਾ ਮੁਸਿੰਸਾ ਕਾਨ ਵਾਹਿਗੁਰੂ ਦੀ ਖੁਦ ਦੀ ਖਬਰ ਉਕਾਈ ਨਹੀਂ ਸਦਾ ਹਰ ਰੋਇ ਕੈਂਕਲ ਕਾਨੀਆਂ ਦੀ ਮਹਾਜਿਨੀਆਂ ਵਿੱਚ ਇਹ ਜਿਹੜੇ ਖੋਟੇ ਆਦਮੀ ਨੇ ਧਰਮ ਤੋਂ ਹੀ ਨੇ ਜਿਨ੍ਹਾਂ ਦੇ ਅੰਦਰ ਪਾਪ ਆਦ ਕਹਨ ਖੁਟਿਆਈ ਹਰੇਕ ਨਾਲ ਖੁਟਿਆਈ ਕਰਨੀ ਉਹਨੂੰ ਲੋਕ ਖਰਾ ਕਹਿੰਦੇ ਐ ਇਹ ਕਾਲ ਯੁਗ ਦੇ ਲੱਛਣ ਚ ਖਰੇ ਸਹਿ ਧਰਮ ਵਿੱਚ ਪੱਕਾ ਕਹਿੰਦੇ ਹਨ ਖਰੇ ਸਾਰ ਨਾ ਜਾਣ ਜਿਹੜੇ ਸਹਿ ਧਰਮ ਵਿੱਚ ਪੱਕੇ ਖਰੇ ਅੱਛੇ ਐ ਲਾਇਕ ਜੀਵਨ ਐ ਵੇਖਿਆਮੀ ਪਰਖ ਐ ਉਹਨਾਂ ਦੀ ਖਬਰ ਨਹੀਂ ਅਗਿਆਨੀ ਇਹ ਜੀਵ ਜਾਣਦੇ ਅੰਧੇ ਕਾ ਨਾ ਉਪਾਰਖ ਜਿਹੜੇ ਮਿਰੇ ਅੰਨੇ ਹਨਗੇ ਅੰਦਰੋਂ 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 ਉਹਨਾਂ ਬਾਹਰੋਂ ਨੂੰ ਕੂੜੀ ਕੂੜੀ ਗਾਵੇ ਅੰਦਰੋਂ ਵਿਚਾਰ ਨੂੰ ਅੱਖਾਂ ਤੋਂ ਬਣਾ ਵੀ ਇੰਨੇ ਐ ਬਾਹਰ ਸਾਸਰ ਗਿਆਨ ਦੀ ਨਿਗਾਤੋਂ ਵੀ ਇੰਨੇ ਐ ਉੱਚੇ ਹਨਾ ਆਉਂਦੇ ਉੱਚੀ ਉਹਨਾਂ ਦੀ ਬੁੱਧ ਹੈ ਕੂੜੇਦਾਰਖਾਂ ਵਾਸਤੇ ਗਾਉਣਾ ਗਾਉਂਦੇ ਹਨ ਐਸੇ ਪੁਰਖਾਂ ਨੂੰ ਅੰਧੇ ਦਾ ਨਾਉ ਪਾਰ ਕਿਹੜੇ ਗਿਆਨੀਆਂ ਨੂੰ ਮਨਬੁੱਧ ਰੂਪੀ ਨੇਤਰਾਂ ਜਾਂ ਬ੍ਰह्म ਗਿਆਨ ਰੂਪੀ ਨਿਗਾਹ ਨਹੀਂ ਉਹਨਾਂ ਦਾ ਨਾ ਹੀ ਨਾ ਲੋਕਾਂ ਨੇ ਪਾਰ ਖੁਰੱਖਿਆ ਕਹਿੰਦੇ ਬੜਾ ਪੜਖ ਹੋਇਆ ਜਿਹੜਾ ਅੰਨ ਹੋਵੇ ਉਹ ਰੂਹ ਦੇ ਰਤਨ ਤੇ ਜੋਰ ਕਿਵੇਂ ਦੇਖ ਸਕਦਾ ਹੈ ਇਸੇ ਪ੍ਰਕਾਰ ਜਿਹੜੇ ਅਗਿਆਨੀ ਹੈ ਨਾ ਨਾ ਪਰਮੇਸ਼ਰ ਦੀ ਪਰਮਾਰਥ ਦੀ ਪਾਰਖ ਵਾਲੇ ਪਾਰਖੂ ਰੱਖਿਆ ਹੋਇਆ ਹੈ ਕਲੀ ਕਾਲ ਵਿਡਾਣਾ ਤੇ ਪਰਮਗੁਰੂ ਦੇ ਸਮੇਂ ਦੀ ਇਸ ਚਰਜਾ ਹੈ ਜਾਣਨਾ ਕਰੋ ਸੁੱਤੇ ਕੋ ਜਾਗਤ ਕਹਿ ਜਿਹੜੇ ਪਰਮਾਰਥ ਵੱਲੋਂ ਸੁੱਤੇ ਤੇ ਪਰਮਾਤਮਾ ਦੇ ਵਿੱਚ ਵਿਗਿਆਨ ਦੀ نیند ਵਿੱਚ ਉਹਨੂੰ ਕਹਿੰਦੇ ਬੜਾ ਜਾਗਦਾ ਵੀ ਬੜੇ ਜਾਗਤ ਵਾਲਾ ਆਦਮੀ ਹੈ ਉਹਨੂੰ ਜਾਗਦੇ ਦਿਮਾਗ ਵਾਲਾ ਮੰਨਦੇ ਹੈ ਜਿਹੜੇ ਪਰਿਵਾਰ ਤੋਂ ਵੱਲੋਂ ਭਜਨ ਦੇ ਸਿਮਰਨ ਵੱਲੋਂ ਉਮਰਦੇ ਹੋਏ ਸੁਣਨ ਵੱਲੋਂ ਸੰਗੀਤ ਕਰਨ ਵੱਲੋਂ ਸੁੱਚੇ ਹੀ ਰਹਿੰਦੇ ਐ ਉਹਨਾਂ ਨੂੰ ਜਾਗਦਾ ਕਹਿੰਦੇ ਨੇ ਕਲ ਜੀ ਦੇ ਜੀਵ ਯਾਰ ਦੇ ਤੱਕੋ ਸੁਸਤਾ ਜਿਹੜੇ ਵਿਆਹ ਦੇ ਲੇਵ ਲਾ ਕੇ ਪਿੰਨੀ ਰਹਿਣ ਲਈ ਚੰਨਕ ਅੰਤਾਰੇ ਜਾਗਣ ਸਮਝਣਾ ਨੇ RAM ਪਿਆਰੇ RAM ਪਿਆਰੇ ਸਦਾ ਜਾਗੇ ਗਿਆਨ ਵਾਸ ਦਾ ਜਿਹੜੇ ਜਾਗਦੇ ਐ ਉਹਨਾਂ ਕਹਿੰਦੇ ਇਹਨੂੰ ਕੀ ਪਤਾ ਜਗਤ ਦਾ ਪਤਾ ਹੀ ਨਹੀਂ ਸੁੱਚਾ ਪਿਆ ਸੰਸਾਰ ਵੱਲੋਂ ਉਹਨੂੰ ਇਸ ਤਰ੍ਹਾਂ ਕਹਿੰਦੇ ਹਨ ਲੋਕ ਜੀਵਤ ਕਾ ਮੂਆ ਕਹੈ ਜਿਹੜਾ ਵਾਹਿਗੁਰੂ ਵੱਲ ਜਿਉਂਦਾ ਹੋ ਗਿਆ ਅੱਖਾਂ ਜੀਵਾਂ ਜਿਸਰੇ ਮਰ ਜਾਓ ਉਹਨੂੰ ਮਰਿਆ ਹੋਇਆ ਕਹਿੰਦੇ ਹਨ ਹੂਏ ਨਹੀਂ ਰੂਪਦਾ ਕਦੇ ਜਿਹੜੇ ਮਰੇ ਆ ਪਰਮੇਸ਼ਰ ਵੱਲੋਂ ਕਦੇ ਵੀ ਰਾਤ ਦੇ ਸਾਰੀ ਉਮਰ ਗੁਜ਼ਰ ਗਈ ਵਾਹਿਗੁਰੂ ਨੂੰ ਕਦੇ ਨਹੀਂ ਚੇਤੇ ਕੀਤਾ ਉਹ ਮਰੇ ਹੋਣ ਹੈ ਸੰਸਾਰ 'ਚ ਉਹਨੂੰ ਰੋਂਦੇ ਹੀ ਨਹੀਂ ਕਦੇ ਵੀ ਦੋਚੇਪਾਂ ਅੱਖਾਂ 'ਚੋਂ ਬੱਦ ਪਾਣੀ ਦੀਆਂ ਰੋਈ ਪਹਿਣ ਵੀ ਇਹਨਾਂ ਦੀ ਜ਼ਿੰਦਗੀ ਵਾਹਿਗੁਰੂ ਕੋ ਬੇਮਖੋਕ ਕਿਉਂ ਮਰ ਗਏ ਕਿਉਂ ਮਰਿਆ ਨੂੰ ਰੋਦੇ ਹੀ ਨਹੀਂ ਉਹਨਾਂ ਦੇ ਕਹਿੰਦੇ ਅਫਸੋਸ ਹੀ ਨਹੀਂ ਕਰਦੇ ਜਿਹੜੇ ਪਰਮੇਸ਼ਰ ਨੂੰ ਮਰ ਚੁੱਕੇ ਐ ਜੇ ਅਫਸੋਸ ਕਰਨ ਫੇਰ ਵੀ ਬਰਾਗ ਚਿਤ ਕਿਉਂ ਹੋ ਜੇ ਇਹ ਹੁੰਦਾ ਹੀ ਨਹੀਂ ਨਾ ਜਿਹਨਾਂ ਦੇ ਦائیں ਰੋਣੋਂ ਜਤਨਦਾਰੀ ਹੁੰਦਾ ਜਿਹੜੇ ਮਰੇ ਆ ਪਰਿਵਾਰਕ ਵੱਲੋਂ ਉਹਨਾਂ ਵਾਗੇ ਜਤਨ ਵੀ ਨਹੀਂ ਕਰਦੇ ਹਨ ਆਉਤ ਕਹੋ ਜਾਤਾ ਕਹੈ ਅਤੇ ਜਿਹੜੇ ਆਏ ਐ ਉਹਨਾਂ ਸਾਧ ਸੰਗਤ ਵਿੱਚ ਉਹਨੂੰ ਕਹਿੰਦੇ ਲੈ ਵੀ ਚਲਿਆ ਗਿਆ ਹੁਣ ਘਰ ਘਾਟ ਮੁੱਕ ਗਿਆ ਸਾਡਾ ਨਾ ਰਲ ਗਿਆ ਇਹ ਸਿੱਖਾਂ ਨਾਲ ਰਲ ਗਿਆ ਕਿਉਂ ਸੰਗਤ ਵਿੱਚ ਆਏ ਨੂੰ ਜਾਂਦਾ ਕਹਿੰਦੇ ਆ ਜਿਹੜਾ ਸੰਗਤ ਵਿੱਚ ਆ ਜਾਵੇ ਆਪਣੀ ਜੀਵਨ ਨੂੰ ਉੱਚਾ ਕਰਨ ਵਾਸਤੇ ਨੂੰ ਕਹਿੰਦੇ ਚਲਿਆ ਗਿਆ ਹੁਣ ਸਾਡੇ ਘਰ ਘਾਟ ਵੰਦੋਂ ਸਾਡੇ ਕੰਮ ਦਾ ਨਹੀਂ ਰਿਹਾ ਇਹ ਜਾਤੇ ਕਹੋ ਆਇਆ ਜਿਹੜਾ ਸਾਧ ਸੰਗਤ ਵੱਲੋਂ ਚਲਿਆ ਗਿਆ ਉਹ ਨੂੰ ਕਹਿੰਦੇ ਸ਼ੁਕਰ ਹੈ ਆ ਗਿਆ ਘਰ ਵਿੱਚ ਕੋ ਸੰਗਤ ਜਿਹੜਾ ਬਾਰਾਂ ਪੱਥਰਾਂ ਤੋਂ ਬਾਹਰ ਹੋਣ ਵਾਂਗ ਕੱਢਿਆ ਜਾਵੇ ਠੱਗਿਆ ਜਾਵੇ ਆਗੁਣਾ ਵਾਲਾ ਜਾਣ ਕੇ ਉਹਨੂੰ ਕਹਿੰਦੇ ਸ਼ੁਕਰ ਦਾ ਘਰ ਵਿੱਚ ਆ ਗਿਆ ਹੈ ਕੋ ਸੰਗਤ ਲਈ ਆਦਮੀ ਨੂੰ ਆਇਆ ਕਹਿੰਦੇ ਹਨ ਮਾਰ ਕੀ ਕਹੋ ਆਪਣੀ ਕਹਿ ਰਾਏ ਹੱਕ ਨੂੰ ਆਪਣਾ ਮੰਨੀ ਬੈਠੇ ਰਹਿੰਦੇ ਹਨ ਆਪਣੋ ਨਹੀਂ ਭਾਇਆ ਜਿਹੜਾ ਆਪਣਾ ਹੱਕ ਐ ਪਾਉਂਦਾ ਨਹੀਂ ਹੈ ਕਿਸੇ ਕੋ ਕੌਣਾ ਕਹੈ ਜਿਹਨੂੰ ਆਪਦੀ ਮੇਲ ਕਰਦੇ ਹੈ ਤੇ ਆਪਣੀ ਅੰਦਰੀ ਮੈਂ ਕਿਸ ਘਰ ਨੂੰ ਕਰਕੇ ਕੋਈ ਜੰਮੀ ਸੋਲਫੇਰ ਕੰਮ ਚਲਨੀ ਹੈ ਬੈਠਦੇ ਪਰਾਈਆਂ ਦੇ ਉੱਤੇ ਆਪਣੂ ਨਹੀਂ ਪਾੜਿਆ ਆਪਣਾ ਸਤ ਬੰਸ ਜਿੱਥੇ ਚਲਨੀ ਹੈ ਆਪਣਾ ਪਰਿਵਾਰ ਚੰਗਾ ਹੀ ਨਹੀਂ ਲੱਗਦਾ ਐਸੇ ਮੀਠ ਪ੍ਰਖ ਹੋ ਰਹੇ ਹਨ ਕੀ ਕੌ ਕੌੜਾ ਕਹ ਮਿਸ਼ਾਲ ਜੀ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਨਾਮ ਹੈ ਇਹਨੂੰ ਕਹਿੰਦੇ ਕੌੜਾ ਹੈ ਕੜੂਏ ਕਾ ਮੀਠਾ ਕਹ ਕਹਦੇ ਜਿਹੜੇ ਵਿਸ਼ੇ ਹਨ ਉਹਨਾਂ ਮਿੱਠੇ ਦੇਰ ਰਾਜਾ ਮੰਦੇ ਮਿੱਠਾ ਅੰਮ੍ਰਿਤ ਨੂੰ ਚੰਗਾ ਨਹੀਂ ਸਮਝਦੇ ਤੇ ਕੋਈ ਸ਼ਰਾਬ ਆਰਕ ਨੂੰ ਮਿੱਠੀ ਮੰंदे ਐ ਜਮਖੂ ਆਰਕ ਨੂੰ ਪੀਣਾ ਜਗਤ ਯੂਥ ਨੂੰ ਮਿੱਠਾ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ ਪਾਣਾ ਮੰਨਣਾ ਉਹਨੂੰ ਕੌੜਾ ਸਮਝਦੇ ਐ ਤੇ ਕੌੜੇ ਜਿਹੜੇ ਵਿਸ਼ੇ ਆ ਦੁਖਦਾਇਕ ਨਰਕ 'ਚ ਪਾਉਣ ਵਾਲੇ ਉਹਨੂੰ ਮਿੱਠਾ ਸਮਝ ਨਹੀਂ ਬੈਠੇ ਹਨ ਰਾਤੀ ਕੀ ਨਿੰਦਾ ਕਰਹਿ ਜਗਤ ਵਿੱਚ ਲੰਗੇ ਹੋਏ ਐ ਭਾਈ ਕੋਨੇ ਦੇ ਲੋਕ ਨਿੰਦਿਆ ਕਰਦੇ ਹਨ ਐਸਾ ਕਲ ਮਹ ਦੀ ਤਾਜ ਕਰੀ ਉਹਦਾ ਜ਼ਮਾਨਾ ਮਹਾਰਾਜ ਸਾਹਿਬ ਕਹਿੰਦੇ ਕਲ ਜੁਗ ਦੀ ਬਰਕਾਰਾ ਦੇਖਿਆ ਇਸ ਤੋਂ ਕੇਰੀ ਕੀ ਸੇਵਾ ਕਰੇ ਤੇ ਤੇਰੀ ਦਾਤੀ ਜਿਹੜੀ ਮਾਇਆ ਇਹ ਵੀ ਹਰ ਵਕਤ ਤੈਲ ਕਰਦੇ ਰਹਿੰਦੇ ਹਨ ਠਾਕੁਰ ਨਹੀਂ ਦੀਸੈ ਠਾਕੁਰ ਜੋ ਸਵਾਮੀ ਪਰਮੇਸ਼ਰ ਅਕਾਲ ਪੁਰਖ ਹੈ ਉਹ ਦਿਸਦੇ ਨਹੀਂ ਨਾ ਗਿਆਨੀਆਂ ਜੀਆਂ ਦੇ ਤਾਈਂ ਝੋਖਰ ਨੀਰ ਬਿਰੋਲੀ ਐ ਨੂੰ ਦੇ ਪਾਣੀ ਨੂੰ ਜੇ ਢਲਕਣਾ ਕਰੀਏ ਮਾਸ ਨੂੰ ਨਹੀਂ ਰੀਸੈ ਛਪੜ ਦੇ ਪਾਣੀ ਢਲਕਣੇ ਕਰਕੇ ਮੁੱਖਣ ਤੇ ਨਾ ਰੀਸੈ ਨਿਕਲ ਸਕਦਾ ਜਿਸੇ ਪ੍ਰਕਾਰ ਐ ਝੋਖਰ ਝੋਖਰ ਦੂਜੇ ਕੋਲ ਉਹਨਾਂ ਕਹੇ ਹੈ ਕੋਏ ਝੋਖਰ ਦੇਵੀ ਦੀ ਉਚਾਰੀ ਉਪਾਸ਼ਨਾ ਕਰਨੇ ਕਰਕੇ ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ ਪਾਹਣ ਨੀਰ ਪਖਾਲੀਏ ਭਾਈ ਜਲਵੇਂ ਬੂਦੇ ਪੇ ਉਹਨ ਪ੍ਰੇਤਾਂ ਆਦਿਕਾਂ ਦੀ ਪੂਜਨਾ ਭੂਤਾਂ ਪ੍ਰੇਤਾਂ ਨੂੰ ਵਸਤ ਕਰਨ ਇਸ ਕਾਮ ਕਰਮ ਰੂਪ ਪਾਣੀ ਨੂੰ ਜਿਹ ਰਿਦਕ ਦੇ ਰਹੀ ਏ ਮੱਖਣ ਨਹੀਂ ਰੀਸੈ ਮੱਖਣ ਕੌਣ ਹੈ ਪਰਮੇਸ਼ਰ ਦਾ ਆਨੰਦ ਰੂਪੀ ਗਿਆਨ ਵਿੱਚੀ ਮੱਖਣ ਇਹ ਰੀਸਾ ਉਸ ਤੋਂ ਬਾਅਦ ਹੀ ਨਿਕਲਦਾ ਗਿਆਨ ਦੀ ਮੱਖਣ ਹੀ ਨਿਕਲਦਾ ਸਿਕਾਮੀ ਪੁਰਖਾਂ ਦੇ ਤਾਂ ਹੀ વિશેષ ਰੂਪ ਵੀ ਚੰਗੀ ਨਿਕਲੇਗੀ ਅਤੇ ਉਹਨਾਂ ਨੂੰ ਮੱਖਣ ਵਸਤ ਕਰਨਾ ਵੀ ਗੁੱਤ ਤੋਂ ਬਗੈਰ ਮੱਖਣ ਕਿਸ ਪ੍ਰਕਾਰ ਨਿਕਲੇਗਾ ਨਹੀਂ ਨਿਕਲੇਗਾ ਜਾਣ ਕੋਈ ਮੱਖਣ ਹੀ ਪ੍ਰਗਟ ਹੋਵੇਗਾ ਇਸ ਪਦ ਜੋ ਅੜਥਾਇਲੇ ਕਹਿੰਦੇ ਜੀ ਜਮਨੇ ਦੀ ਹਾਲਤ ਦੱਸੀ ਇਸ ਪਦ ਸ਼ਬਦ ਦੇ ਅੰਦਰ ਜੋ ਹੀ ਕਹਨ ਕੀਤਾ ਇਹ ਰਹੇ ਜੋ ਅੜਥਾਇਲੇ ਹਰ ਸੰਗ ਲਵੇ ਵਿਚਾਰ ਲੈ ਲਵੇ ਜਲਦ ਭਾਰਨ ਕਰ ਲਵੇ ਤੋ ਗੁਰੂ ਹਮਾਰਾ ਉਹ ਨਾਮ ਦਾ ਗੁਰੂ ਪੂਜ ਨਹੀਂ ਕਹਿੰਦੇ ਵਿਸਾਖ ਜੀ ਕਹਿੰਦੇ ਉਹ ਸਭ ਦਾ ਗੁਰੂ ਸਮਝਣਾ ਕਰੋ ਕਵਨਾ ਦੇ ਕੁੰਜ ਨੇ ਯੋਗ ਹੈ ਨਾਨਕ ਕਿੰਨੇ ਆਪਕਾ ਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਜਾਣ ਜਾਣ ਲਵੇ ਜਿਹੜਾ ਸਰੂਪ ਨੂੰ ਉਹ ਅਪਰ ਅਪਾਰ ਉਹ ਪ੍ਰਕਿਰਤੀ ਅਪਰੂਰੇ ਰਹ ਜਾਂਦੀ ਹੈ ਅਪਾਰ ਵੀ ਪ੍ਰਾਪਤੀ ਵਾਲਾ ਹੋ ਜਾਂਦਾ ਪ੍ਰਕਿਰਤੀ ਤੋਂ ਪਰੇ ਜੋ ਬ੍ਰਹਮ ਹੈ ਤਬ ਆਪੇ ਆਪ ਵਰਤਦਾ ਜਾਨ ਆਪਣਾ ਗੁਰੂ ਜੀ ਪਰਮੇਸ਼ਰ ਵਰਤ ਰਿਹਾ ਹੈ ਆਪੇ ਪਰਮਾਾਇਆ ਆਪ ਹੀ ਮਹਾਰਾਜ ਜੀਾਂ ਦੀ ਕਲੀ ਕਰਨੀ ਕਰਤੂ ਜਨ ਸਾਹਿਬ ਜਿਹਾਂ ਜਾਂ ਮੋਹੀ ਜਪੇੜ ਲਾਤੀ ਇਹ ਪਰਮਾਤਮਾ ਤੇ ਹੈ ਕਰਮੀ ਅਨੁਸਾਰ ਖਾਣ ਤੋਂ ਅਨੁਸਾਰ ਕਰਮ ਖਲ ਪੜਵਾਇਆ ਜਾਂਦਾ ਹੈ ਨਾ ਕਰਮਾਂ ਅਨੁਸਾਰ ਫਲ ਦੇ ਨੇ ਕਰਕੇ ਉਹਨਾਂ ਦੇ ਕਰਮ ਹੀ ਇਹ ਜੀ ਸਿਕਾਮ ਕਰਮ ਮੰਨ ਕਰਉ ਉਹਨਾਂ ਅਨੁਸਾਰ ਪਰਮਾਤਮਾ ਦਿੱਤਾ ਹੈ ਗੁਰ ਕਿਰਪਾ ਤੇ 부ਝੀ ਹੈ ਇਸ ਤਾਮ ਨੂੰ ਸਤਿਗੁਰਾਂ ਦੀ ਕਿਰਪਾ ਕਰਕੇ 부ਝੀਏ ਸਮਝਣ ਕਰੀ ਜਾ ਹੈ ਸਭ ਬ੍ਰਹਮ ਸਮਾਇਆ ਸਾਰਿਆਂ ਚ ਪਰਮੇਸ਼ਵਰੀ ਸਮਾਇਆ ਇੱਕ ਤੱਪ ਦੇ ਚਿਹਰੀ ਨਿਗਾਹ ਹੈ ਪਹਿਲੀ ਜਿਹੜੀ ਹੈ ਉਹ ਜਗਿਆਸ਼ੂ ਦੀ ਨਿਗਾਹ ਹੈ ਕਦੇ ਭਰਮੀਆਂ ਦੀ ਨਿਗਾਹ ਹੈ ਇਸ ਪ੍ਰਕਾਰ ਇਥੇ ਸਾਰੇ ਬ੍ਰਹਮ ਸਮਾਇਆ ਬ੍ਰਹਮ ਦੇ ਚ ਨਿਗਾਹ ਹੈ ਉਹ ਜੋਕ ਰੂਪ ਨੂੰ ਦੇਖਦੇ ਸਾਰਿਆਂ ਵਿੱਚ ਇੱਥੇ ਦਾ ਸਿਦਾਂ ਦੇ ਨਾਲ ਅਾਰਾਂਸ਼ ਪੈਣੀ ਕਰਿਆ ਹੋਈ ਹੈ ਅੱਗੇ ਤੀਜੇ ਪਾਤਸ਼ਾਹ ਮਹਾਰਾਜੀਆਂ ਅਸ਼ਟੀਆਂ ਚੱਲੀਆਂ ਰਾਗ ਗੌੜੀ ਗੁਆਰੇਰੀ ਮਹੱਲਾ ਤੀਜਾ ਅਸ਼ਟਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮਨ ਕਾ ਸੂਤਿ ਤੀਜਾ ਭਾਉ ਸਿਕਰ ਨਾਇਕ ਜੀ ਪ੍ਰਮੇਸ਼ਰ ਓਮਕਾਰ ਸਾਰਾ ਮੈਂ ਪ੍ਰਕਾਸ਼ ਜੀ ਦੀ ਕਿਰਪਾ ਨਾਲ ਅਤਰਾਜ ਹੁੰਦਾ ਹੈ। ਕਲੂ ਜੀ ਪਾਤਸ਼ਾਹ ਦੇ ਪੈਨ ਬੰਦੇ ਵਾਸੀ ਜਿਹੜੀ ਸੰਗਤ ਕੀ ਇਸ ਨੂੰ ਬੇਨਤੀ ਕੀਤੀ ਕਿ ਮਹਾਰਾ ਜੰਨੇ ਦੀ ਚਾਲੇ ਕੇ ਚਰਨੋਂ ਪਾਓ। ਇਥੋਂ ਦੇ ਭਾਈ ਸਹਲੋ ਜੀ ਕੰਨਿਆ ਪਾਤਸ਼ਾਹ ਦੇ ਬੰਦੇ ਦੇ ਵਾਸੀ ਹੋਏ ਹਨ। ਅਤੇ ਇਸੇ ਪ੍ਰਕਾਰ ਭਾਈ ਸਹਲੋ ਜੀ ਤਾਂ ਗੁਮੀ ਚੰਦ ਦੇ ਪੋਤੇ ਅੰਮ੍ਰਿਤਸਰ ਦੇ ਹੋਣੇ ਹਨ। 22 ਪਾਰੋ ਜੀ ਜੀ ਪਾਤਸ਼ਾਹ ਦੇ ਵਕਤ ਸੰਨ ਇਕ ਆਈ ਲਾਲੋ ਜੀ ਲਾਲੂ ਜੀ ਇਥੇ ਵੀ ਜੀ ਮਹਾਰਾਜ ਸਾਹਿਬ ਨੇ ਕਹੀਆ ਤਾਂ ਬਸ ਕੀਤਾ ਸੀ ਕਿਉ ਗੁਰੂ ਜੀ ਨੂੰ ਬਾਹਰ ਸਿੱਖ ਹਨ ਜਿਹੜੇ ਚੰਗੇ ਕਰਨੀ ਵਾਲੇ ਗੁਰੂ ਅਰਦਾਸਾ ਸਾਹਿਬ ਜੀ ਦੇ ਜਿਹੜੇ ਸਾਹਿਬ ਜੀ ਤੋਂ ਨਹੀਂ ਪਾਈਦੇ ਸਾਹਿਬ ਜੀ ਸੰਤ ਪ੍ਰੇਮ ਦੇ ਨਾਲ ਜੋ ਦੰਲਾ ਤਿੰਨੇ ਸੁਲਤਾਨ ਪ੍ਰਸਾਦ ਤਿੰਨ ਕੋ ਹੈ ਉਥੇ ਸੰਕਰ ਮਹਾਰਾਜ ਸਾਹਿਬ ਲੈ ਗਏ ਜਵਾਬੇ ਦੇ ਵਿੱਚ ਇਥੇ ਜੀ ਮਹਾਰਾਜ ਸਾਹਿਬ ਜਦੋਂ ਗਏ ਚਰਨ ਪਾਏ ਹਨ ਸੰਗਤਾਂ ਦਾ ਸੁਣ ਕੇ ਤੇ ਦਰਸ਼ਨ ਕਰਨ ਤੋਂ ਬੜਾ ਭਾਰੀ ਇਛਾ ਹੋਇਆ ਜਿਸ ਸਿੱਖ ਦੇ ਘਰ ਗੁਰੂ ਸਾਹਿਬ ਜੀ ਦੇ ਬਾਸ਼ਵਾ ਤੇ ਲੰਗਰ ਪਿਆਰ ਹੋਇਆ ਸੀ ਉਥੇ ਮਹਾਰਾਜ ਜੀ ਆਪ ਸੰਗਤ ਜਾ ਬੈਠੇ ਤੇ ਭੋਜਨ ਪਿਆਰ ਹੋ ਗਿਆ ਭੋਜਨ ਪਿਆਰ ਹੋਇਆ ਜਦੋਂ ਵਰਤਨ ਲੱਗਾ ਉਹ ਔਸਲੇ ਦਾਹੀ ਨੇ ਆ ਕੇ ਵਧਾਈ ਦਿੱਤੀ ਕਿ ਮਹਾਰਾਜ ਸਿੱਖ ਦੇ ਛਡੇ ਦੇ ਘਰ ਪੁੱਤਰ ਪੈਦਾ ਹੋਇਆ ਇਹ ਸੁਣ ਕੇ ਜਿੰਨੇ ਬ੍ਰਾਹਮਣ ਸੀ ਛੂਤ ਛੂਤ ਕਰਕੇ ਉਹ ਗਿਆ ਸ਼ੂਤਕੂ ਗਿਆ ਉੱਪਰ ਉੱਤੇ ਸੰਗਤ ਖਾਲੀ ਛੱਡ ਕੇ ਫਿਰ ਮਹਾਰਾਜ ਸਾਹਿਬ ਇੱਕ ਆਸਿਕ ਖਿੰਦ ਬੇਨਤੀ ਕੀਤੀ ਮਹਾਰਾਜ ਜੀ ਮੇਰਾ ਅੰਨ ਜਿਹੜਾ ਆਕਾਰ ਸਿਆਊਗਾ ਕਿਵੇਂ ਕਰਾਂ ਉਸਨੇ ਮਹਾਰਾਜ ਨੇ ਕਿਹਾ ਕਿ ਨੀਂ ਤੂੰ ਬੈਠਾ ਨੀ ਤਿਆਰੀ ਕਰ ਕਹਿ ਲਗਾ ਮਹਾਰਾਜ 200 ਸੇਰ ਜਾਣ ਨੇ ਕਿ 200 ਮਾਰਾਂ ਨੂੰ ਭੇਜ ਕੇ ਪ੍ਰਸ਼ਾਨ ਸ਼ਕਤ ਜੋ ਪ੍ਰਸ਼ਾਨ ਸ਼ਕਤ ਉਸੇ ਖਾਗ ਬ੍ਰੰਮਣ ਭੁੱਖੇ ਤੇ ਹਾਇ ਦਿੱਖੇਰ ਮਾਰੇ ਹੋਏ ਮਹਾਰਾਜ ਦੇ ਕੋਲੇ ਆ ਕੇ ਚਰਚਾ ਕਰਨ ਆਪੇ ਕਹਿੰਦੇ ਜੇਗੀ ਕਿ ਸੂਤ ਗਿਆ ਤੁਮ ਖਾਲਿਆ ਮਾਰਾ ਸਾਲ ਕਹਿੰਦੇ ਤਾਂ ਇਸ ਸੂਤ ਦੇ ਵੀ ਚੀਜ਼ ਵਿੱਚ ਹੈ ਕਿ ਤਣ ਲਗਾ ਮਾਰਾ ਸਾਰੀਆਂ ਚੀਜ਼ਾਂ ਸੂਤ ਹੁੰਦਾ ਹੈ ਤਾਂ ਗੁਰੂ ਮਾਰਾ ਸਾਹਿਬ ਕਹਿੰਦੇ ਸੁਣੋ ਸੇ ਪੰਦ ਕੋ ਸੂਤ ਜਿਹੜਾ ਸੂਤ ਦੇ ਕਰਮ ਨੂੰ ਪੂਆ ਹੋਏ ਜਿਵੇਂ ਤੁਸੀਂ ਕਰਮ ਕਰਦੇ ਹੋ ਪੂਆ ਹੁੰਦੀ ਹੈ ਕਾਰਨ ਕਿ ਸੂਤ ਕਿੰਦਰਾ ਹੋਇਆ ਤੁਸੀਂ ਸੂਤ ਤੋਂ ਕਿਵੇਂ ਬਾਜ ਜਾਓਗੇ ਮਾਰਾ ਸੂਤੇ ਕਿਹੜੀ ਕਿਹੜੀ ਚੀਜ਼ ਵਿੱਚ ਹੈ ਜੋ ਬੀਖਾਰੀ ਕਰਨ ਕਰਦੇ ਹਨ ਮਨ ਦਾ ਸੀਤਕ ਦੂਜਾ ਭਾਏ ਭਾਈ ਤੈਨੂੰ ਮਨ ਨੂੰ ਸੀਤ ਨਾ ਹੁੰਦਾ ਪੁੱਤਰਾ ਤੂਰ ਨਾ ਹੁੰਦਾ ਸੀਤ ਨਾ ਹੁੰਦਾ ਪੁੱਤਰ ਜਨਮ ਦਾ ਤੇ ਤੂਰ ਨਾ ਹੁੰਦਾ ਉਹ ਵਿਕਰਵਾ ਦਾ ਪੁੱਤਰ ਜਨਮ ਦੀ ਜਿਹੜੀ ਅਪੋਜੀਸ਼ਨ ਕਹਿੰਦੇ ਸੀਤ ਕੋ ਲੋਕ ਦੀ ਇੱਕ పాਪਕ ਹੁੰਦਾ ਜਿਹਨੂੰ ਸੀਤ ਚ ਇਹ పాਪਕ ਇਹਨਾਂ ਲੋਕਾਂ ਨੂੰ ਚਾਈ ਦਿਨ ਤੱਕ ਸੀਤ ਕੋ ਸੀਗੰਗੇ ਕਰ ਮੰਨਿਓ ਇਹ ਬ੍ਰਿਸ਼ਾਂ ਦੇ ਗਲ ਛਕਾਰਾਂ ਜਿੰਨ ਕ ਮੰਨੇ 12 ਜਨ ਤੱਕ ਸ਼ਕਤੀ ਦੇ ਘਰ ਮੰਨੇ 11 ਜਨ ਤੱਕ ਬ੍ਰਾਹਮਣ ਦੇ ਘਰ ਮੰਨੇ ਇਸੇ ਪ੍ਰਕਾਰ ਲਵੇਰੀਆਂ ਦੇ ਪਸ਼ੂਆਂ ਗਊਆਂ ਆਦ ਕੰਦੇ ਇਹ ਸੂਤਕ ਪਵਿੱਤਰ ਦਾ ਮੰਨੇ ਸੋ ਗੁਰੂ ਮਹਾਰਾਜ ਸਾਹਿਬ ਸੱਚੇ ਬਾਖੇ ਸੂਤਕ ਨੂੰ ਪਹਿਲੇ ਪੜ੍ਹਨ ਵੀ ਖੰਡਨ ਕੀਤਾ ਜੇਕਰ ਸੂਤਕ ਮੰਨੀਏ ਸਭ ਤੋਂ ਸੂਤਕ ਹੋਏ ਇੱਕ ਪਾਪਕੰਮ ਹੈ ਪਾਪ ਕਹਿੰਦੇ ਆ ਜੇਕਰ ਕੇ ਕਿਸੇ ਦੇ ਘਰ ਚ ਬੱਚਾ ਜੰਮ ਪਵੇ ਕਿ ਉਹਦੇ ਘਰ ਪਹਿਲਾਂ ਆਦੀ ਮਰਿਆ ਹੋਵੇ ਉਹਦੇ ਸਾਧਕ ਪੁਣਾ ਦਾ ਮਰ ਜਾਂਦਾ ਤੇ ਸੁਪਨਿਆਂ ਨਹੀਂ ਜਾਂਦਾ ਜੇ ਉਹ ਉਹਦੇ ਘਰ ਮਰ ਜੇ ਜੰਮੇ ਆਵੇ ਘਰ ਫਿਰ ਸਾਧਕ ਪੁਣਾ ਬੜੇ ਰਹਿੰਦਾ ਸੁਧਕ ਨਹੀਂ ਮਰਦਾ ਇਸ ਪ੍ਰਕਾਰ ਦੀ ਇਹਨਾਂ ਲੋਕਾਂ ਦੀ ਮਨੁਸ਼ੀਮਤ ਦੀ ਗੱਲਾਂ ਲਿਖੀਆਂ ਹੋਈਆਂ ਸੋ ਮਹਾਰਾਜ ਸਾਹਿਬ ਕਿਰਪਾ ਕਰਕੇ ਸਾਰਿਆਂ ਦਾ ਖੰਡਨ ਸਿੱਖਿਆ ਦਿੰਦੇ ਹਨ ਮਨੁੱਖੀ ਤਾਲਜਾ ਪਾ ਇਹ ਭਾਈ ਨਹੀਂ ਹੋਈ ਹੈ ਜਿਹੜੇ ਮੱਛ ਸੰਕਲਪ ਦੀਜਾ ਪਾਉਂਦੇ ਜੰਮਦਾ ਹੈ ਕਿ ਨਹੀਂ ਜੋ ਦੂਜਾ ਤਾਂ ਹਉਕੇ ਸੁਧਕ ਪੈ ਗਿਆ ਜਮਨ ਨੂੰ ਗਵਾਇਕ ਭਾ ਅੰਦਰ ਉਸਿਆ ਮਨ ਦੇ ਜਦੋਂ ਜਦੋਂ ਸਾ ਨਿਕਲਦਾ ਬਾਹਰੋਂ ਜਨਮ ਹੁੰਦਾ ਹੈ ਜਦੋਂ ਅੰਦਰ ਨੂੰ ਜਾਂਦਾ ਉਦੋਂ ਮਰਤੂ ਹੁੰਦੀ ਹੈ ਇਸ ਪ੍ਰਕਾਰ ਸੁਧਕ ਪਾਪ ਕਿਹਾ ਹੀ ਰਹਿੰਦਾ ਸਾਰਿਆਂ ਪਾਈ ਮਨ ਦਾ ਸੁਧਕ ਤਾਂ ਭਾਈ ਗਵਾਇਕ ਭਾਵ ਹੈ ਜਿਹੜਾ ਗੁਰੂ ਸਾਹਿਬ ਜੀ ਕਹਿੰਦੇ ਹੈ ਦੁਨੀਆਂ ਕੀ ਜਨ ਜਿਹੜਾ ਪ੍ਰੇਮ ਕਰਨਾ ਹੈ ਭਰਵੇਂ ਭੁੱਲੇ ਆਵੋ ਜਾ ਭਰਮ ਦੇ ਵਿੱਚ ਭੁੱਲੇ ਹੋਏ ਸਤਿਗੁਰੂ ਜੀ ਕਹਿੰਦੇ ਆਉਂਦੇ ਆ ਜਨੂੰਨ ਧਾਰ ਕੇ ਮਰ ਤੂ ਹੋ ਕੇ ਜਾਉ ਜਾਂਦੇ ਹਨ ਮਨਮੁਖ ਸੂਤ ਕੋ ਕਵ ਹੈ ਨਾ ਜਾ ਕੋਈ ਮਨਮੁਖ ਨੂੰ ਸੂਤ ਕੋ ਕਾਜਕ ਬਣਿਆ ਹੀ ਰਹਿੰਦਾ ਕੋਈ ਮਰ ਗਿਆ ਕੋਈ ਜੰਮ ਗਿਆ ਕਿ ਕਦੇ ਜਾਂਦਾ ਨਹੀਂ ਇਹ ਮਨ ਹੁਕਾਇਲਾ ਜੇ ਚਿਰ ਸਾਉਦ ਨਾ ਭੀਜੈ ਹਰ ਕੈ ਨਾ ਜਿਨਾਂ ਤੁੰਗਰਾਂ ਦੇ ਸ਼ਬਦ ਉਬਦੇਸ਼ ਕਰਕੇ ਹਰੀਏ ਨਾਮ ਕੀ ਨਹੀਂ ਭੀਜਦਾ ਚਿਤ ਜਿਨਾਂ ਚਿਰ ਬ੍ਰਹਮ ਚ ਹਰੀਏ ਨਾਮ ਕਰਕੇ ਨਹੀਂ ਭੀਜਦਾ ਚਿਤ ਉਹਨਾਂ ਚਿਰ ਮਨ ਮੁਖਾਂ ਦਾ ਸੂਤ ਕਦੇ ਜਾਂਦਾ ਹੀ ਨਹੀਂ ਬਣਿਆ ਹੀ ਰਹਿੰਦਾ ਹੈ ਰਹਾਉ ਸਭ ਨੂੰ ਸੁਣ ਕੇ ਜੀਤਾ ਮੂਹ ਆਕਾਰ ਜਿਨਾਂ ਮੋਹ ਅਨਾਕਾਰਾਂ ਦਾ ਕਿ ਪੈਦਾ ਹੁੰਦਾ ਹੈ ਕਿਰੀ ਮੋਹ ਅੰਦਰ ਉਦੋਂ ਫੂਦਕ ਚਿੰਬੜਿਆ ਸੌਂਝ ਲੇ ਤਾਂ ਉਹਨੂੰ ਚਿੰਬੜਿਆ ਹੋਇਆ ਮਾਰਾ ਕਹਿੰਦੇ ਇਹ ਸਾਰਾ ਹੀ ਫੂਦਕ ਚਿੰਬੜਿਆ ਹੋਇਆ ਹੈ ਮਰ ਮਰ ਜੰਮ ਵਾਰੂਆ ਕੋਈ ਮਾਰੇ ਹੋਏ ਮਰਦੇ ਰਹਿੰਦੇ ਐ ਆਸਨਾ ਦੇ ਬੱਦੇ ਜੰਮਦੇ ਰਹਿੰਦੇ ਐ ਵਾਰ ਵਾਰ ਜਿੰਨਾ ਚਾਉਂਦੇ ਜਾਂਦੇ ਹਨ ਕੋਨਾ ਕੋਨਾ ਫੂਦਕ ਆਗਲ ਪੌਣੇ ਪਾਣੀ માં ਅੰਦਰ ਵਿੱਚ ਗੋਹੇ ਤੇ ਲੱਕੜੀ ਅੰਦਰ ਕੀੜਾ ਹੋਏ ਫੂਦਕ ਹੈ ਅਤੇ ਅੰਦਰੇ-ਅੰਦਰ ਪਰਮਾਣੂ ਜਿਹੜੇ ਪੈਦਾ ਹੁੰਦੇ ਹਨਗੇ ਚਿੰਗਾਰੇ ਹੁੰਦੇ ਉਹ ਵੀ ਸੂਤਕੀ ਹੈ ਅਤੇ ਪਾਣੀ ਪਾਣ ਵਿੱਚ ਵੀ ਸੂਤਕਾ ਸਾਜ ਨੂੰ ਲੈਨੇ ਦੇ ਅੰਤ ਪਰਮਾਣੂ ਅੰਦਰ ਲੰਘ ਜਾਂਦੇ ਹੈ ਅਤੇ ਪਾਣੀ ਵਿੱਚ ਵੀ ਇਹੋ ਜਿਹੇ ਪਾਣ ਜਿੰਨੇ ਹਨ ਦੇ ਪਾਣੀ ਪਹਿਲਾ ਪਾਣੀ ਜਿਉ ਹੈ ਜਿਦਾਰੇ ਸਭ ਕੋ ਹੈ ਪਾਣੀ ਸਾਰਾ ਜੀ ਹੈ ਜੋ ਦਾਗ ਵੀ ਖੁੱਲ ਨਹੀਂ ਲੈ ਕੇ ਦੇਖੀਏ ਕੋ ਜਿਹੜਾ ਧਰਨਵਾਹੀ ਸ਼ਕਤੀ ਹੈ ਜੀਵਾਂ ਤੋਂ ਬਿਨਾਂ ਪਾਣੀ ਤੋਂ ਹੋਰ ਕੋਈ ਚੀਜ਼ ਨਹੀਂ। ਦਰਗਤ ਆਪਉਣਾ ਸਾਰਾ ਪਾਣੀ ਤੇ ਧਰਨ ਪੁਣਾ ਇਹ ਪਾਣੀ ਜੀ ਹੈ ਸਾਰੇ। ਇਸ ਪ੍ਰਕਾਰ ਸੂਤਕ ਅਗਨ ਪਾਉਣੇ ਪਾਣੀ માં ਅੰਗ ਵਿੱਚੀ ਸੂਤਕ ਹੈ। ਅਤੇ ਪਾਉਣ ਵਿੱਚ ਵੀ ਹੈ ਪਾਣੀ ਵਿੱਚ ਤਾਂ ਵਿੱਚ ਸੂਤਕ ਹੀ ਹੈ। ਸੂਤਕ ਭੋਜਨ ਜੀਤਾ ਕਿਛ ਖਾਹਾਂ ਹੀ ਖਾਣੇ ਸਾਰੇ ਅੰਨ ਦਾਣਾ ਹੀ ਨੇ ਜਿੱਤੇ ਦਾਣੇ ਅੰਨ ਕਿ ਜੀਵਾਂ ਬਾਝੋਂ ਕੋਈ ਜਿੰਨਾ ਕੋਈ ਧੋਜੇ ਨੂੰ ਖਾਂਦੇ ਆ ਇਹ ਵੀ ਸਬ ਸੂਤਕ ਪਾਤ ਕੀ ਹੈ ਸੂਤਕ ਕਰਮਨ ਪੂਜਾ ਹੋ ਜਿਹੜੇ ਕਰਮ ਕਰਦੇ ਹੋ ਇਹ ਵੀ ਸੂਤ ਕੀ ਚਿੰਦੜਿਆ ਹੋਇਆ ਕੰਮਾਂ ਦਾ ਫੁਰਨਾ ਉੱਠਦਾ ਮੈਂ ਆ ਕਰਮ ਕਰਾਂ ਉਦੋਂ ਜੰਮ ਪੈਂਦਾ ਕਿ ਨਹੀਂ ਫੁਰਨਾ ਇਸ ਪ੍ਰਕਾਰ ਤੇ ਜਦੋਂ ਪੂਜਾ ਮੈਂ ਕਰਦਾ ਐ ਲੀਆਂ ਖੜਕਾਉਂਦੇ ਉਦੋਂ ਵੀ ਸੂਤ ਕੀ ਚਿੰੜਦਾ ਉਹ ਫੁਰਨਾ ਫੁਰਦਾ ਤਾਂ ਹੀ ਤੁਸੀਂ ਕਰਦੇ ਹੋ ਕਿਉਂ ਸਾਰਿਆਂ ਕਰਮਾਂ ਤੇ ਸਾਰਿਆਂ ਪੂਜਾ ਤੇ ਸੂਤ ਕੀ ਧੋਮੀ ਚਿੰਬੜਿਆ ਹੋਇਆ ਸਾਫ ਇਸ ਤਰ੍ਹਾਂ ਹੀ ਕਰਨਾ ਸੂਤਕ ਕਰਮਨ ਪੂਜਾ ਹੋਏ ਦੂਸਰਾ ਪਾਣ ਨਕੇਜ ਮੰਨ ਕੇ ਉਹ ਕਰਦੇ ਹਨ ਸੂਤਕ ਕਰਮ ਨਾ ਪੂਜਾ ਹੋਏ ਸਾਰਿਆਂ ਕਰਮਾਂ 'ਚੂਤ ਕੀ ਚਿੰਬੜਿਆ ਹੋਇਆ ਨਿੰਮਾ ਮੁਕਤਾ ਹੀ ਹੈ ਨਹੀਂ ਪੂਜਾ ਹੋ ਸਕਦੀ ਕਿਸੇ ਪ੍ਰਕਾਰ ਦੀ ਪੂਜਾ ਤੁਸੀਂ ਕਰੋਗੇ ਜਿਹੜਾ ਸੂਤਰੀ ਵੀ ਨੂੰ ਕਹਿਣ ਪੂਜਾ ਦਾ ਅਧਾਰ ਨਹੀਂ ਹੁੰਦਾ ਉਹ ਕਿਸੇ ਪ੍ਰਕਾਰ ਦਾ ਪੂਜਨਾਦਿਕ ਨਹੀਂ ਕਰ ਸਕਦਾ ਕਰਮਾਂ ਨੂੰ ਪੂਜਾਓ ਇਹ ਸਾਰਿਆਂ ਕਰਮਾਂ ਦੀ ਪੂਜਾ ਸ਼ੁੱਤ ਕੀ ਹੋਇਆ ਹੋਇਆ ਹੈ ਨਾ ਵਰਤੇ ਮਨ ਨਿਰਮਲ ਹੋ ਲੋ ਜੇ ਕੋਈ ਕੋਜਿਨਾ ਮਨ ਮਾਰਾ ਜੇ ਨਾਮ ਕੀ ਰੰਗਿਆ ਗਿਆ ਅੰਧਾ ਹੈ ਉਹ ਮਨ ਨਿਰਮਲ ਹੁੰਦੇ ਸ਼ੁੱਧ ਹੁੰਦੇ ਹੈ ਬਾਕੀ ਨਹੀਂ ਸ਼ੁੱਧ ਹੁੰਦੇ ਸਤਗੁਰ ਸੇਵਿਆ ਸ਼ੁੱਤ ਤਜਾ ਜੇ ਸਤਗੁਰੂ ਸਾਹਿਬ ਦੀ ਸੇਵਾ ਕਰੋ ਫਿਰ ਸ਼ੁੱਤ ਕੀ ਜਨਮ ਲਾਗੇ ਰ ਅਕੀਰਤ ਦਾ ਜੀਵਨ ਜੀ ਹੋ ਮਰਾ ਲੋ ਜਾਣੇ ਕਾਲ ਨੋਖਾਂ ਜਿਵੇਂ ਮੋਕਾ ਮਾਰੇ ਮਰ ਜਾਏ ਨਾ ਵਾਸਨਾ ਕਰਕੇ ਜੰਗ ਨਾਉਣ ਕਾਲ ਸੱਤਨ ਕਰਿਆ ਜਾਨ ਦੀ ਅਗਰ ਕੋ ਵਸਵਾਣੀ ਕਿਸਮਾਂ ਵਿੱਚ ਪੰਡਾ ਉਹਨਾਂ ਦੀ ਕਾਈਂ ਸਾਤ ਸਿੰਦਰ ਕੁੂਰ ਜੀਤਨੀ ਕੀ ਇਹ ਸੇਂ ਸਾਸਰਾ ਸਭਾਈ ਸਮਤੀਆਂ ਨੂੰ ਕੋਈ ਵੀ ਲੈਣੇ ਕਹਨ ਕੋਈ ਵੀ ਹੋਵੇ ਜਨਨਾਵਾ ਕੀ ਮਿੱਤ ਨਾ ਹੋ ਨਾ ਕੋਈ ਮਰਤਿ ਬਿਗਾਰ ਕੋਈ ਮੁਕਤੀ ਹੋਵੇਗਾ ਕਿਉਂ ਜਿਗਨਾ ਨਾਮ ਨਿਤ ਹੋਈ ਨਾਮ ਕਰਕੇ ਕਲਿਆਣਤ ਹੋਵੇਗਾ ਕਿ ਹਿੰਦੀ ਹੈ ਲੋਜਿਆ ਰਹੀ ਨਾਮ ਉਸਮ ਸਤਿਗੁਰੂ ਦਾ ਜਹਾਂ ਜਗੰਤ ਪ੍ਰਮੇਸ਼ਰ ਦਾ ਨਾਮ ਨਿਤ ਹੈ ਇਹ ਗੁਰਾਂ ਦੇ ਸਬਦ ਨੂੰ ਵਿਚਾਰ ਕੇ ਦੇਖ ਲੋ ਦੌਲਤ ਬਰਮਣ ਦੀ ਵਿਚਾਰਕ ਨਾਮ ਕਰਕੇ ਪ੍ਰਾਪਤ ਹੁੰਦੀ ਹੈ। ਭਾਲੇ ਗੁਰੂਸ ਇੱਕ ਰੇਤ ਪਾ ਸੰਗਿ ਦੇ ਜਮਾਨੇ ਦੇ ਗੁਰਮਖੀ ਅਕਾਰੀ ਆ ਉਹ ਸੰਸਾਰ ਤੋਂ ਬਾਹਰ ਇਕ ਜਾਉਂਦੇ ਹਨ। ਸਾਚ ਮਰਨ ਆਵੇ ਜਾ। ਸੱਚ ਆਪਣੇ ਇਸ ਨਾਮ ਮਰ ਜਾ ਹੈ। ਇਸ ਕਰਕੇ ਬਾਤਕ ਨਹੀਂ ਹੁੰਦਾ। ਨਾ ਉਹ ਜਨਮ ਧਾਰ ਕੇ ਆਉਂਦਾ ਹੈ। ਮੌਤ ਪਰ ਲੋਕ ਵਿੱਚ ਜਾਂਦਾ ਹੈ ਸਾਖ ਕਲਾਬ ਦੇਣ ਵਾਸਤੇ ਨਾਨਕ ਗੁਰਮੁਖ ਰਹਿ ਸਮਾਏ ਫੇਲਾ ਹੋ ਕੇ ਆਉਂਦਾ ਨਹੀਂ ਮਰ ਕੇ ਜਾਂਦਾ ਨਹੀਂ ਕਿਤੇ ਨਾਨਕ ਗੁਰਮੁਖ ਰਹਿ ਸਮਾਏ ਸ੍ਰੀ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਹੈ ਉਹ ਸਵਾਇ ਨੂੰ ਜਿ ਸਵਾਏ ਰਹਿੰਦੇ ਮਿਲੇ ਰਹਿੰਦੇ ਹਰ ਵਕਤ ਗਉੜੀ ਮੁਹੱਲਾ ਦੀ ਜਾ ਗੁਰਮੁਖ ਸੇਵਾ ਪ੍ਰਾਣ ਆਧਾਰਾ ਗੁਰਮੁਖਾਂ ਦੀ ਤਾਂ ਸੇਵਾ ਹੀ ਹੋਈ ਹੈ ਵਾਹਿਗੁਰੂ ਜੋ ਪ੍ਰਾਣਾ ਦਾ ਆਸਰਾ ਉਸ ਦੇ ਜੁੜੇ ਰਹਿੰਦੇ ਹਰ ਵਕਤ ਕਦੇ ਕਿੰਕੁਨ ਨਹੀਂ ਪੁੱਛਾਵਨ ਨੇ ਉਹ ਪ੍ਰਾਣਾ ਆਧਾਰ ਕੇਤਨ ਨੂੰ ਸੰਗ ਕੇ ਸੱਚਾ ਗੁਰੂ ਵਿੱਚ ਹਰ ਵਕਤ ਦਿੱਕੀ ਨੂੰ ਜੋੜ ਕੇ ਦਰਨਾ ਕਰ ਦਿੱਤੀ ਬਣਾਈ ਰੱਖਦੇ ਆ ਇਹੋ ਹੀ ਗੁਰਮੁਖਾਂ ਦੀ ਸੇਵਾ ਹੈ ਜੋ ਪ੍ਰਾਣਾ ਦਾ ਆਸਰਾ ਨੂੰ ਬ੍ਰਹਮ ਨੂੰ ਜਾਣ ਕੇ ਉਹਦੇ ਚ ਮੀਨ ਰਹਿੰਦੇ ਦਿੱਕੀ ਨੂੰ ਜੋੜ ਕੇ ਹਾਰ ਜੀਉ ਰੱਖ ਹੋ ਹਿਰਦਾ ਔਰ ਧਾਰ ਗੁਰਮੁਖਾਂ ਦਾ ਉਪਦੇਸ਼ ਵੀ ਇਹੋ ਹੀ ਹੈ ਜੇ ਭਾਈ ਹਰੀ ਜੀ ਨੂੰ ਹਿਰਦੇ ਦੇ ਅੰਦਰ ਉਹ ਅੰਦਰ ਧਾਰ ਕੇ ਰੱਖੋ ਵਿਸ਼ਵਾਸ ਕੇ ਰੱਖੋ ਇਹੋ ਸਭ ਤੋਂ ਵੱਡੀ ਸੇਵਾ ਹੈ ਗੁਰੂ ਵਖੂ ਬਾਤਾਂ ਦੇ ਦੁਆਰਾ ਗੁਰੂਆਂ ਖਾਂ ਦੇ ਤਾਂ ਹੀ ਸ਼ੋਭਾ ਹੁੰਦੀ ਸੱਚੇ ਦਵਾਰ ਪਰਲੋਕ ਵਿੱਚ ਗੁਰਮੁਖਾਂ ਦੀ ਸ਼ੋਭਾ ਹੁੰਦੀ ਸੱਚੇ ਦਾਰੇ ਸਾਰੇ ਸੰਸਾਰ ਵਿੱਚ ਗੁਰਮੁਖਾਂ ਦੀ ਸ਼ੋਭਾ ਹੁੰਦੀ ਹੈ ਸੱਚੀ ਦੁਆਰਾ ਸੰਸਾਰ ਵਿੱਚ ਸਾਰੇ ਸੰਸਾਰ ਵਿੱਚ ਸੱਚਾ ਦਰਵਾਜ਼ਾ ਜੋ ਗਿਆਨ ਹੈ ਗੋਰੀ ਪ੍ਰਾਪਤੀ ਹੋ ਗੁਰਮੁਖਾਂ ਦੀ ਐਸੀ ਸ਼ੋਭਾ ਹੋ ਰਹੀ ਐ ਪੰਡਤ ਹੜਪੜ ਕਦਹੁ ਵਿਕਾਰ ਇਹ ਪੰਡਤ ਗੁਰਦਵਾਰਨੋ ਹਰੀ ਦਾ ਨਾਮ ਪੜੋ ਗੁਕਾਰਾਂ ਦੇ ਕਾਇ ਉਗਣੇ ਕੈ ਛਟਨਾ ਕਰੋ ਕਾਮ ਆਦ ਕੈਨੂੰ ਗੁਰੂ ਵਖ ਭਾਉ ਜਲ ਉਤਰੋ ਪਾਰ ਜੇ ਗੁਰਮੁਖ ਬਣ ਜਾਏਂਦੇ ਸੰਸਾਰ ਸਮੂਹ ਤੋਂ ਪਾਰ ਉਤਰ ਜਾਓਂਗੇ ਗੁਰਾਂ ਦੇ ਆਰਾ ਰਹਾਉ ਗੁਰਮੁਖ ਵਿਚ ਹੋ ਹੋ ਮੈ ਜਾ ਮਹਾਰਾਜ ਗੁਰਮੁਖ ਕਿਵੇਂ ਬਣਿਆ ਜਾਂਦਾ ਐ ਮਾੜੇ ਚੰਦੇ ਸੇ ਭਾਈ ਗੁਰਮੁਖ ਜਦੋਂ ਬੰਦਾ ਹੋਮੇਦਿਕੋਂ ਚਲੀ ਜਾਂਦੀ ਹੈ ਗੁਰਮੁਖਾਂ ਦੇ ਅੰਦਰੋਂ ਗੁਰਾਂ ਦਵਾਰਾ ਹੋਮੇਦਿਕੋਂ ਚਲੀ ਜਾਂਦੀ ਹੈ ਗੁਰਮੁਖ ਮੈਲ ਨਾ ਲੱਗਦਾ ਆ ਜਨਮ ਸਭੀ ਲਖਣੇ ਅਵਿਦਿਆ ਦੀ ਪਾਪਾਂ ਦੀ ਮੈਲ ਗੁਰਾਂ ਦਵਾਰਾ ਫੇਰ ਨਹੀਂ ਆ ਕੇ ਲੱਗਦੀ ਗੁਰਮੁਖ ਨਾਮ ਵਸਦਾ ਮਨਿਆ ਗੁਰੂ ਸਾਡੇ ਨਾਮ ਮਨ ਚ ਵਸ ਜਾਂਦਾ ਉਹਨਾਂ ਦਾ ਨਾਮ ਗੁਰਮੁਖ ਹੈ ਜੋ ਗੁਰਾਂ ਦਵਾਰਾ ਨਾਮ ਮਨ ਚ ਆ ਕੇ ਵਸਦਾ ਹੈ ਗੁਰਮੁਖ ਕਰਮ ਧਰਮ ਸੱਚ ਹੋਈ ਗੁਰਮੁਖਾਂ ਦਾ ਤਾਂ ਜਿਹੜਾ ਸੱਚੇ ਵਿੱਚ ਮਿੱਤੀ ਹੋਈ ਰਹਿੰਦੀ ਨਾ ਹਲ ਉਹ ਦੂਰੀ ਰਹਿੰਦੀ ਹੈ ਇਹੋ ਹੀ ਉਹਨਾਂ ਦੇ ਕਰਮ ਨਿਸਤਾਂ ਕਰਮ ਇਹੋ ਜੰਦਾ ਆਦ ਕੋਈ ਨਾ ਧਰਮ ਗੁਰਮੁਖ ਕਰਮ ਧਰਮ ਸੱਚ ਹੋਈ ਇਸ ਸਿਖਿਆਈ ਉਹਦੀ ਉਹਨਾਂ ਵਿੱਚ ਕੀ ਹੋ ਗਈ ਹੈ ਨਾ ਸੱਚੇ ਦੀ ਪ੍ਰਾਪਤੀ ਇਹੋ ਹੀ ਕਰਮ ਹਨ ਇਹੋ ਹੀ ਕਰਮ ਹਨ ਗੁਰਮੁਖ ਕਰਮ ਕੋ ਇਹ ਸਾਡੀ ਜਾਣੋ ਕਿ ਗੁਰਮੁਖੀ ਨੇ ਉਹ ਹੀ ਉਹਨਾਂ ਦੇ ਵਿਕਾਰ ਕਰਮ ਹੈ ਉਹ ਹੀ ਜਾਂਦਾ ਅਧਿਕ ਕਰਮ ਹਨ ਗੋਹ ਗੁਰਖ ਅਹੰਕਾਰ ਜਲਾਏ ਦੂਈ ਗੁਰਮੁਖੰਤ ਅਹੰਕਾਰ ਕਰਕੇ ਜਿਹੜਾ ਕਰਮਾਂ ਧਰਮਾਂ ਦੀ ਦੁਆਇਕ ਸੀ ਉਹ ਝਾਲ ਵਿੱਤੀ ਹੈ ਹੰਕਾਰ ਦੀ ਝਾਲ ਦਾ ਗੁਰਮੁਖਾਨ ਤੇ ਮੋਹ ਵੀ ਝਾਲ ਵਿੱਦਾ ਹੈ ਗੁਰਮੁਖ ਅਹੰਕਾਰ ਜਲਾਏ ਦੂਈ ਜੰਮਣ ਤੇ ਮਰਨ ਇਹ ਦੋਵੇਂ ਝਾਲ ਤੇ ਗੁਰਮੁਖਾਨ ਅਹੰਕਾਰ ਦੇ ਸਨੇਹ ਦੀ ਹੰਕਾਰ ਵੀ ਮਿਦ ਗਿਆ ਕਰਕੇ ਜਨਮ ਮਰਨ ਵੀ ਇਹਨੇ ਮਿਦ ਗਿਆ ਗੁਰਮੁਖਾਂ ਦੀ ਹੰਕਾਰੀ ਮਿਦ ਗਿਆ ਦੋਵੇਂ ਨਾਸ ਕਰਕੇ ਰਾਗ ਦਇ ਖਾਦ ਕੋ ਗੁਰਮੁਖ ਨਾਮ ਰੱਤੇ ਸੁਖ ਹੋਈ ਇਹਦਾ ਗੁਰਮੁਖ ਨੂੰ ਨਾਮ ਦੇ ਰੰਗੇ ਹੋਈ ਹੈ ਉਹਨਾਂ ਨੂੰ ਸੁਖ ਦੀ ਪ੍ਰਾਪਤੀ ਹੁੰਦੀ ਹੈ ਆਪਣਾ ਮਨ ਪ੍ਰਭੂ ਦੂ ਜੀ ਜੀ ਸੋ ਇਹ ਕਾਈ ਆਪਣੇ ਮੈਨੂੰ ਪ੍ਰਬੋਧ ਸਮਝਾਉਣਾ ਚਾਹੋ ਸੇਖੇ ਸਮਝਾਉਣ ਕਰੋ ਪਰ ਮੇਰੇ ਸੁਣਦੇ ਤਾਂ ਨਹੀਂ ਗਏ ਆ ਰਹੇ ਲੋਕ ਸੰਝਾਉ ਉਹ ਸੁਣੇ ਨਾ ਕਿ ਇਹ ਭਾਈ ਜੱਲ ਨੂੰ ਸਿੰਘ ਆਉਣ ਤੇ ਲੱਗੇ ਰਹੂਗੇ ਆਪਣੇ ਮਾਨੂੰ ਮਾਂ ਸਮਝਾਉਂਗੇ ਤਾਂ ਕਿਸੇ ਨੂੰ ਸੁਣਨਾ ਕਰਨ ਦੇ ਲੋਕ ਸਾਨੂੰ ਪ੍ਰਚਾਰ ਕਰਦਾ ਆਦ ਨਹੀਂ ਕਰ ਗਿਓ ਗੁਰੂ ਦਾ ਕੰਮ ਜਿਹੜੂ ਸਦਾ ਸੂਖ ਹੋਵੇ ਇਹ ਗੰਭੀਰ ਨੂੰ ਮਨ ਕੇ ਹਿਰਦੇ ਚ ਆਪ ਸਮਝ ਲਾਉਂਗੇ ਕਿੰਨੇ ਸਿਆਸਤਨੀ ਪ੍ਰਾਈ ਵੀ ਤੁਹਾਨੂੰ ਹੋਵੇ ਜੀ ਮਨਮੁਖ ਡਾਂਸ ਬਹੁਤ ਚੇਤਰਾ ਜਿਹੜੇ ਮਨਮੁਖ ਲੋਕ ਡਾਂਸ ਬੜਾ ਕਰੀਏ ਪਖੰਡ ਬੜਾ ਕਰੀਏ ਬੜੀਆਂ ਚੁਕਾਈਆਂ ਗੱਲਾਂ ਕਰਦੇ ਲੋਕਾਂ ਨੂੰ ਲਜਾਣ ਨੂੰ ਵਾਸਤੇ ਉਤੋਂ ਕੋਈ ਕੋਈ ਕਰਦੇ ਪਖੰਡ ਮਣਾਉਂਦੇ ਹਨ ਲੋਕ ਜਿ ਕਮਾਵੇ ਸੂ ਖਾਏ ਨਾ ਪਾਈ ਕੋ ਬਣੜ ਦੇ ਵੇਖਿਆ ਉਹ ਜਦੋਂ ਲੋਕ ਆਇਆ ਤਾਂ ਉਹ ਖਾਏ ਨਾ ਦੇਖ ਜੀ ਸਮਾਵਾ ਸੋ ਥਾਇ ਨਾ ਪਾਈ ਇਸ ਨੂੰ ਮੋਨੇ ਘਾਣ ਦੇਖੇ ਜਿਨੀ ਪੈਂਦਾ ਪਰਵਾਣ ਵੀ ਜਿੰਨੀ ਪੈਂਦਾ ਆਵੇ ਜਾਵੇ ਥੌਰ ਨਾ ਪਾਈ ਆਉਂਦਾ ਜਨਮ ਧਾਰ ਕੇ ਜਾਂਦਾ ਮਰਤੀ ਹੋ ਕੇ ਉਹਨੂੰ ਖਾਂ ਕੋਈ ਲੋਕ ਪੁੱਤੇ ਪਰ ਲੋਕ ਵਿੱਚ ਇਹਸ ਲੋਕ ਨੂੰ ਵੀ ਥਾਈ ਹੁੰਦੀ ਖਾਂ ਨਹੀਂ ਮਿਲਦੀ ਪਰ ਲੋਕ ਦੇ ਇਥੇ ਉਹਨਾਂ ਨੂੰ ਮੁਕਤੀ ਨਹੀਂ ਮਿਲਦੀ ਸਾਰੇ ਇਥੇ ਸੰਤਕ ਨਹੀਂ ਮਿਲਦੀ ਇਹ ਆਉਂਦੇ ਜਾਂਦੇ ਜੀਵਾਂ ਦੇ ਕਿਹੜੀਆਂ ਜੀਵਾਂ ਦੇ ਕਰਦੇ ਆ ਉਹਨੂੰ ਸੁਖੁਪੀ ਗਾਉ ਦੀ ਪ੍ਰਾਪਤੀ ਨਹੀਂ ਹੁੰਦੀ ਰੀ ਮਨ ਮੁਖ ਕਰਮੋ ਕੜੀ ਬਹੁਤ ਅਭੰਨ ਜਗਤੋ ਤਨ ਮਨ ਨੂੰ ਤੰ ਕਰਦੇ ਆ ਉਹਦਾ ਹਕਾਲ ਬਹੁਤ ਸਾਰਾ ਕਰਦੇ ਹਿਰਦੇ ਚ ਬਗ ਜਿਉ ਲਾਏ ਬਹਿ ਨਿਤ ਧਿਆਨ ਬਗਲੇ ਵਾਂਗ ਜਿਵੇਂ ਮੱਛੀ ਦੀ ਕਾਲਵਾ ਤੇ ਸਮਾਧੀ ਲਾ ਕੇ ਬੈਠ ਜਾਂਦਾ ਬਗਲਾ ਹਾਂ ਧਿਆਨ ਲਾ ਕੇ ਪ੍ਰਾਯ ਕਰਨ ਚ ਤਨ ਆ ਕੇ ਬਹਿ ਜਾਂਦੇ ਹਨ ਜੰਮ ਪਕੜਿਆ ਤਬ ਹੀ ਪਸਤਨ ਜੇ ਜੰਮ ਫੜ ਗਿਆ ਫਿਰ ਕਸਿਆ ਚਾਤ ਦਰਦਾ ਹੈ ਤੋ ਦਿਨ ਸਾਧ ਗੁਰੂ ਦੀ ਵੀ ਮੁਕਤ ਨਾ ਹੋ ਸਾਧ ਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਤਹਰ ਕਈ ਤੋਂ ਬਗੈਰ ਇਹ ਜੀ ਮੁਕਤ ਨਹੀਂ ਹੋਈ ਹੁਣ ਤੱਕ ਹੋਰ ਪ੍ਰਸਾਦ ਦੀ ਮਿਲੈ ਹਰ ਕੋਈ ਜਿਨਾਂ 'ਚ ਗੁਰਾਂ ਦੀ ਕਿਰਪਾਲਤਾ ਹੋਈ ਹੈ ਉਹਨਾਂ ਨੂੰ ਪਰਮੇਸ਼ਰ ਕੋਲ ਮਿਲਦਾ ਹੈ ਗੁਰ ਦਾਤਾ ਜੁਗ ਚਾਰੀ ਹੋਈ ਗੁਰੂ ਸਾਹਿਬ ਦੀ ਬਾਤਿ ਹੈ ਜਹਾਂ ਜਗਾਂ 'ਚ ਹੁੰਦੇ ਆਏ ਹੈ ਤੂੰ ਸਭੇ ਕਹ ਜੀ ਆਇਆਂ ਪਾਪੀ ਪਰਮੇਸ਼ਰ ਮਹਾਰਾਜੀ ਮੁਕਤ ਦੇ ਬ੍ਰਹਮ ਗਿਆਨ ਦੇ ਦਾਤੇ ਹਨ ਕਹੇ ਜਿ ਕਹਿੰਦੇ ਜੀਵਾਂ ਦੀ ਗੁਰੂ ਸਾਹਿਬ ਦੀ ਬਾਤ ਕਰਕੇ ਮੁਰਾ ਗੁਰਮੁਖਣ ਆਪ ਦੀ ਜਾਤ ਵੀ ਨਾਮ ਸਮਝਿਆ ਤੇ ਕਦ ਇੱਜ਼ਤ ਜਿਹੜੀ ਹੈ ਇਹ ਵੀ ਨਾਮ ਦੀ ਵਿਦਿਆਈ ਸਮਝੀ ਹੈ ਹੋਰ ਨਾ ਉਹਨਾਂ ਨੂੰ ਕੋਈ ਜਾਤ ਆਪ ਦੀ ਸਮਝੀ ਚੰਗੀ ਨਾ ਪਤ ਕਿ ਨਾ ਵਿਦਿਆਈ ਨਾਮ ਵੀ ਸਭ ਕੋ ਸੰਜਿਆ ਗੁਰਮੁਖਣ ਜਾਤ ਹੈ ਪਤੀ ਪਰਮੇਸ਼ਰ ਨੇ ਇਹ ਨਾਮ ਦੀ ਵਿਦਿਆਈ ਕਰਕੇ ਹੀ ਗਿਆਤ ਨੋ ਗਿਆਤ ਹੈ ਆਪਣੇ ਪਾਤਵੰਤ ਅਰੋਹ ਨਿਰਵਕਾਰ ਕੁਣੀਂ ਦੀ ਨਾਵ ਦੀ ਵਡਿਆਈ ਆ ਤਬ ਬਾਿਰ ਕੀ ਪੁੱਤਰੀ ਬਿਦਾਰ ਗਵਾਈ ਗੁਰਮੁਖਨ ਸ਼ਹਿਰ ਦੇ ਸਮੁੰਦਰ ਦੀ ਪੁੱਤਰੀ ਈ ਹੈ ਜਦੋਂ ਚੌਂਦਾ ਗਣ ਕੱਡੇ ਸਨ ਉਦੋਂ ਲక్ష్ਮੀ ਵੀ ਨਿਕਲੀ ਏ ਇਹ ਸਮੁੰਦਰ ਦੀ ਪੁੱਤਰੀ ਮੰਮੀ ਏ ਇਹਨੂੰ ਬਜ਼ਾਰ ਹੁਸ਼ਿਆਰ ਹੋ ਕੇ ਗਵਾਤਾ ਗੁਰਮੁਖਨ ਏ ਇਹ ਜਿਹੜੀ ਸਾਰਿਆਂ ਨੂੰ ਬਜ਼ਾਰ ਬਜ਼ਾਰ ਹੁਸ਼ਿਆਰ ਹੋ ਕੇ ਗਵਾਉਣ ਵਾਲੀ ਏ ਇਹ ਨਿਰਦੋਸ਼ੀਏ ਹਿੱਕੇ ਦੇੰਗੋਂ ਉਹਨਾਂ ਨੇ ਨਾਮਿਤ ਬਿਨ ਨਾਵ ਹੈ ਚੋਰੀ ਕਿ ਕਰਾਈ ਉਹ ਜਾਣ ਕੇ ਉਸ ਦੇ ਪਾਸ਼ਾ ਦੇ ਨਾਮ ਤੋਂ ਬਿਨ ਕਮਾਈ ਤੋਂ ਬਿਨ ਜਿਹੜੀ ਚੋਰੀ ਦੀਆਂ ਗੱਲਾਂ ਕਰੀਆਂ ਸਭ ਕੀ ਹਾਂ ਨੇ ਇਸ ਕਰਕੇ ਚੋਰੀ ਛੱਡ ਕੇ ਮਾਰੇ ਗਏ ਅਮਰਤ ਨਾਮ ਦੀ ਕਮਾਈ ਕਰਦੇ ਹਨ ਪਾਇਰ ਕੀ ਪੁੱਤਰੀ ਜਿਦਾਰ ਗਵਾਈ ਨਾਨਕ ਜਿਨ ਨਾਮ ਹੈ ਝੂਠੀ ਕਿਤਨਾਈ ਵਾਹਿਗੁਰੂ ਕੀ ਖਾਲਸਾ ਵਾਹਿ